ਦੋ ਜਨਾਨੀਆਂ ਵਾ ਨਨਾਣ ਭਰਜਾਈ।
ਦੋ ਜਨਾਨੀਆਂ ਉਹਨਾਂ ਨੇ ਜਿਹੜੇ ਮੁੰਡੇ ਨੇ ਲਿਆਂਦੇ ਨਾ ਬੰਦੇ, ਉਹਦੀ ਮਾਂ ਵੀ ਨਾਲ, ਪਿਓ ਵੀ ਨਾਲ।
ਹਾਂ, ਤੇ ਲੜਾਈ ਹੋਈ ਆ ਬਾਲ ਤੋਂ। ਮੈਂ ਇਹਨਾਂ ਨੂੰ ਕਿਹਾ ਵੀ ਕੋਈ ਨਹੀਂ ਝਿੜਕਿਆ, ਬੋਲਾਂ ਆਉਂਦੀਆਂ ਇੱਧਰ, ਤੇ ਬਾਪੂ ਦੇ ਕੱਲ ਬੋਲ ਵੱਜੀ ਆ ਤੇ ਮੈਂ ਫਿਰ ਵੀ ਦੋ ਵਾਰਾਂ ਬੋਲ ਦੇਤੀ ਆ ਤੇ ਬੋਲਾਂ ਦਾ ਝਗੜਾ ਆ ਗਿਆ। ਅੱਜ ਫੇਰ ਲੜ ਪਈ ਜਨਾਨੀਆਂ ਜਨਾਨੀਆਂ।
Amritsar ਦੇ ਪਿੰਡ ਕਲੇਰ ਦੇ ਇੱਕ ਗੁਰਸਿੱਖ ਪਰਿਵਾਰ ਤੇ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਪਰਿਵਾਰ ਦੇ ਮੁਤਾਬਿਕ ਇਹ ਹਮਲਾ ਕਿਸੇ ਹੋਰ ਨੇ ਨਹੀਂ ਬਲਕਿ ਗੁਆਂਢੀਆਂ ਦੇ ਵੱਲੋਂ ਕੀਤਾ ਗਿਆ। ਦਰਅਸਲ ਪਰਿਵਾਰ ਤੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ। ਇਸ ਮੌਕੇ ਤੇ ਗੱਲਬਾਤ ਕਰਦਿਆਂ ਪੀੜਤ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਉਹਨਾਂ ਦੇ ਘਰ ਬੱਚਿਆਂ ਵੱਲੋਂ ਖੇਡਦਿਆਂ ਗੇਂਦ ਆ ਗਈ ਸੀ ਤੇ ਉਹਨਾਂ ਉਲਾਂਭਾ ਦਿੱਤਾ। ਇਸੇ ਰੰਜਿਸ਼ ਦੇ ਤਹਿਤ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਉੱਪਰ ਇਹ ਹਮਲਾ ਕੀਤਾ ਗਿਆ। ਇੰਨਾ ਹੀ ਨਹੀਂ, ਪਰਿਵਾਰ ਨੇ ਹਮਲਾ ਕਰਨ ਵਾਲਿਆਂ ਦੇ ਨਾਮ ਵੀ ਦੱਸੇ ਨੇ।
ਦਾ ਜੀ ਕੱਲ ਦੀ ਗੱਲ ਆ, ਉਹਨਾਂ ਨੇ ਬੋਲ ਮਾਰੀ ਆ। ਇਹ ਰੰਜਿਸ਼ ਰੱਖਦੇ ਆ ਪੁਰਾਣੀ। ਇਹਨਾਂ ਨੇ ਨਾ ਗੁੜੀਆ ਵੀ ਲੜਾਈ ਆ ਪੁਰਾਣੀ ਕੋਈ, ਉਹ ਉਦੋਂ ਲੈ ਕੇ ਤੇ ਮੇਰੇ ਘਰ ਬੋਲ ਘੱਲੀ ਆ। ਮੈਂ ਬੋਲ ਵੀ ਕੱਲ ਮੁੰਡਿਆਂ ਬੱਚੇ ਨੂੰ ਵਾਪਸ ਦੇਤੀ ਆ ਤੇ ਇਹਨਾਂ ਮੁੰਡਿਆਂ ਦੇ ਬੋਲ ਘੱਲਣੀ ਘੱਲਣੀ ਆ। ਬਾਪੂ ਮੇਰੇ ਦੇ ਉਹ ਜਿਹੜਾ ਬੈਠੇ ਬਜ਼ੁਰਗ, ਉਹਨਾਂ ਦੇ ਸਿਰ 'ਚ ਵੱਜੀ ਆ। ਮੈਂ ਫੇਰ ਬੋਲ ਦੇਤੀ ਆ। ਤਾਂ ਅੱਜ ਇਹਨਾਂ ਦੀ ਵਹੁਟੀ ਆ, ਉਹ ਇਹਨਾਂ ਦੇ ਮੇਰੇ ਨਾਲ ਦੀ ਤੇ ਗਲ ਪਈ ਆ ਤੇ ਮੈਂ ਫੇਰ ਵੀ ਲੜਾਈ ਢਾਤੀ ਆ। ਮੈਂ ਕਿਹਾ ਵੀ ਚਲੋ ਕੋਈ ਵੀ ਆਉਂਦਾ, ਇਹਦਾ ਵੱਡਾ ਭਰਾ ਮੇਜਰ ਸਿੰਘ, ਉਹਨੂੰ ਮੈਂ ਕਿਹਾ ਮੇਜਰਾ, ਜੇ ਮੇਰੇ ਮੁੰਡੇ ਦੀ ਗਲਤੀ ਜਾਂ ਮੇਰੀ ਘਰ ਦੀ ਗਲਤੀ ਆ ਨਾ, ਤੇ ਮੈਂ ਮੁਆਫੀ ਮੰਗਦਾ ਵਾਂ, ਠੀਕ ਹੈ ਜੀ। ਤੇ ਮੈਂ ਕਿਹਾ ਮੈਂ ਬਰਾੜ ਆ, ਬਰਾੜ ਦੇ ਘਰ ਜਾਊਂਗਾ। ਤੇ ਇਹ ਨਹੀਂ ਪਤਾ ਲੱਗਾ ਬਰਾੜ ਆਪਣੇ ਭਣੇਵਿਆਂ ਨੂੰ ਮਾਲਾਂ ਤੋਂ ਲੈ ਕੇ ਜਿਹੜੇ ਸਮੈਕ ਦਾ ਕੰਮ ਕਰਦੇ ਆ, ਦੋਵੇਂ ਪਿਓ ਪੁੱਤ, ਨਾਲੇ ਮਾਂ, ਨਾਲੇ ਉਹ ਬਲਜੀਤ ਸਿੰਘ ਸਾਨੋ ਵੀਰ ਸਿੰਘ ਤੇ ਉਹਦੀ ਘਰ ਦੀ, ਤੇ ਬੰਦੇ ਮੁੰਡੇ ਹੈਗੇ 5-7। ਤੇ ਭਾਜੀ ਉਹਨਾਂ ਕੋਲ ਇੱਕ ਇੱਕ ਹਥਿਆਰ ਆ ਤੇ ਬਾਊ ਕੋਲ ਪਿਸਤੌਲ ਜੇ ਤੇ ਬਲਜੀਤ ਦੇ ਹੱਥ ਵੀ ਦਾਤਰ ਜੇ। ਤੇ ਉਹ ਮੇਰੇ ਮੁੰਡੇ ਦੇ ਮਾਰਿਆ ਉਹਨੇ ਆ, ਮੇਰੇ ਵੀ ਮਾਰੀ ਆ ਤੇ ਮੈਂ ਸਾਈਡ ਤੇ ਹੋ ਕੇ ਮੇਰਾ ਗਲ ਫੜਿਆ ਉਹਨਾਂ ਨੇ ਤੇ ਮੈਂ ਹੈਂਡੀਕੈਪ ਬੰਦਾ ਵਾਂ ਤੇ ਉਹ ਮਾਤਾ ਨੂੰ ਬਜ਼ੁਰਗ ਆ, ਉਹਨੂੰ ਵੇਖੋ ਕੀ ਹਾਲ ਆ। ਇੱਕ ਇਹ ਸਮੈਕ ਦਾ ਕੰਮ ਕਰਦੇ ਆ, ਇਹ ਬਰਾਬਰ ਆ। ਬਲਜੀਤ ਨੂੰ ਪੁੱਛੋ ਕਿੱਥੋਂ ਕੋਠੀ ਪਾਈ ਆ। ਇਹ ਸਮੈਕ ਵੇਚਦੇ, ਉਹਨਾਂ ਨਾਲ ਸਾਰਾ ਧੰਦਾ ਕਰਦੇ ਆ, 2 ਨੰਬਰ ਦਾ ਧੰਦਾ ਕਰਕੇ ਨਾਲ ਉਹਨਾਂ ਦੇ ਅੱਡੇ ਗੇਟ ਗੱਟ ਆ।
ਵੀਰ ਜੀ, ਇਹ ਡੈਡੀ ਨੇ ਡੱਕਿਆ ਸੀ ਬੋਲ ਬੂਲ ਤੋਂ ਵੀ ਮਾਰਦੇ ਸੀ, ਭਾਪੇ ਦੀ ਰੋਟੀ ਬੋਲ ਵੱਜੀ ਸੀ, ਇਸ ਕਰਕੇ ਉਹ ਨਿੱਕੀ ਜਿਹੀ ਗੱਲ ਤੋਂ ਲੜਾਈ ਹੋ ਗਈ। ਇਹਨਾਂ ਇਹ ਮਾਲਾਂ ਦੇ ਮੁੰਡੇ ਸੀ ਤੇ ਉਹ ਸਮੈਕ ਦਾ ਕੰਮ ਵੀ ਕਰਦੇ ਸੀ।
ਕਿਹੜੇ ਬੰਦੇ ਨੇ?
ਇਸ ਚੱਕਰ 'ਚ ਉਹਨਾਂ ਨੇ ਡੈਡੀ ਨੂੰ ਆਣ ਕੇ ਗਲ ਪੈ ਗਏ ਆ।
ਕਿੱਥੇ ਪਿੰਡ ਦੇ ਰਹਿਣ ਵਾਲੇ ਆ?
ਇਸੇ ਪਿੰਡ ਦੇ ਭਣੇਵੇਂ ਆ ਤੇ ਨਾਲ ਉਹਨਾਂ ਦਾ ਮਾਮਾ ਆਇਆ ਹੈ ਤੇ ਨਾਲ 3 4 7 5 7 ਮੁੰਡੇ ਲੈ ਕੇ ਆਏ ਆ। ਸਿੱਧੇ ਆਣ ਕੇ ਬੂਹਾ ਟੱਪ ਕੇ ਦਾਤਰ ਲੈ ਗਏ, ਕੜੇ ਲੈ ਗਏ, ਸਿੱਧਾ ਅੰਦਰ ਵੜ ਗਏ ਆ ਤੇ ਸਾਰੇ ਜਾਣੇ ਸ਼ੀਸ਼ੇ ਸ਼ੂਸ਼ੇ ਭੰਨ ਗਏ ਸਾਰੇ ਘਰ ਦੇ।
ਕਿਸ ਤਰ੍ਹਾਂ ਤੁਸੀਂ ਜਾਨ ਬਚਾਈ ਆਪਣੀ?
ਅਸੀਂ ਆਪਣੀ ਜਾਨ ਵੀਰ ਜੀ ਬੂਹੇ ਬੂਹੇ ਮਾਰ ਕੇ ਬਚਾਈ ਆ ਤੇ ਜਿਸ ਤਰ੍ਹਾਂ ਮਤਲਬ ਕਿ ਜੇ ਦੱਸਿਆ ਹੁੰਦਾ ਫਿਰ ਤੇ ਹੋਰ ਗੱਲ ਹੋ ਜਾਂਦੀ, ਅਸੀਂ ਕਿਤੇ ਚਲੀ ਜਾਂਦੇ।
ਇਹ ਉਹ ਗਲ ਗੁਲ ਪਏ ਵੀਰ ਜੀ ਸਾਰੇ ਜਾਣੇ।
ਉੱਥੇ ਹੀ ਇਸ ਸਬੰਧ ਵਿੱਚ ਜਦੋਂ ਦੂਜੀ ਧਿਰ ਦੀ ਜਸਬੀਰ ਕੌਰ ਅਤੇ ਨਿਰਮਲ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਹੈ ਕਿ ਉਹਨਾਂ ਵੱਲੋਂ ਕਿਸੇ ਵੀ ਘਟਨਾ ਨੂੰ ਅੰਜਾਮ ਨਹੀਂ ਦਿੱਤਾ ਗਿਆ, ਸਗੋਂ ਇਹਨਾਂ ਦੇ ਪਰਿਵਾਰ ਵੱਲੋਂ ਸਾਡੇ ਘਰ ਵੀ ਰੋੜੇ ਚਲਾਏ ਗਏ ਨੇ।
ਬੱਚਿਆਂ ਤੋਂ ਲੜਾਈ ਹੋਈ ਕੱਲ੍ਹ, ਇਹਦਾ ਪਿਓ ਵੀ ਬੋਲਿਆ ਕਿ ਤੁਸੀਂ ਖੇਡਣ ਦਏ ਤੇ ਬੋਲ ਸਾਡੇ ਘਰ ਆਉਂਦੀ ਤੇ ਅਸੀਂ ਬੱਚਿਆਂ ਨੂੰ ਚੁੱਪ ਕਰਕੇ ਆਪਣੇ ਘਰ ਲੈ ਆਏ ਆ। ਅੱਜ ਫੇਰ ਇਹਦੀ ਕੁੜੀ ਗਲ ਪੈ ਗਈ ਘਰ ਆਣ ਕੇ। ਮੈਂ ਇਹਨਾਂ ਕਿਹਾ ਕਿ ਪੁੱਤ ਨਿਆਣਿਆਂ ਨੂੰ ਗਾਲਾਂ ਨਾ ਕੱਢਿਆ ਕਰੋ, ਤੁਸੀਂ ਵੀ ਗਾਲਾਂ ਕੱਢੀ ਜਾਂਦੇ ਐ ਬੇਗੈਰ, ਉਹ ਆਪਸ ਵਿੱਚ ਭਰਾ ਭਰਾ ਖੇਡਣ ਦੇ ਤੇ ਖੇਡਣ ਦੋ। ਇਸੇ ਕਰਕੇ ਇਹਨਾਂ ਮੁੰਡਾ ਗਲ ਪੈ ਗਿਆ। ਮੈਂ ਪਹਿਲਾਂ ਮੁੜ ਕੇ ਇਹਨੇ ਕੁੱਟ ਮਾਰ ਮੇਰੇ ਨਾਲ ਕੀਤੀ, ਰੋੜੇ ਚਲਾਏ ਬੂਹੇ ਗੜੀ, ਇੱਥੇ ਬੂਹੇ ਵਿੱਚ ਖਲੋਤੀ ਹਾਂ ਮੈਂ ਇੱਥੇ।
ਨਾਂ ਕੀ ਮੁੰਡੇ ਦਾ?
ਮੁੰਡੇ ਦਾ ਵਿਕਰਮ ਸਿੰਘ।
ਉਹ ਕਹਿੰਦੇ ਸਾਡੇ ਘਰੇ ਆ ਕੇ ਤੁਸੀਂ ਗਲੇ ਪਏ ਆ, ਗਲ ਪਏ ਆ।
ਪਹਿਲਾਂ ਇਹ ਪਏ ਆ, ਅਸੀਂ ਤੇ ਇਹਨਾਂ ਨੂੰ ਕੁਛ ਕਿਹਾ ਹੀ ਨਹੀਂ ਇਹਨਾਂ ਨੂੰ।
ਤੇ ਜਿਹੜੇ ਮਾਲਾ ਜਿਹੜੇ ਲਿਆਂਦੇ ਤੁਹਾਡੇ ਭਤੇਵੇਂ, ਕੀ ਨਾਮ ਉਹਨਾਂ ਦਾ?
ਕੋਈ ਨਹੀਂ ਆਇਆ ਸਾਡੇ ਬੰਦਾ ਇੱਥੇ, ਕੋਈ ਨਹੀਂ ਆਇਆ ਕੋਈ।
ਤੇ ਕੋਈ ਗੁਟਕਾ ਸਾਹਿਬ ਦੀ ਘਟਨਾ ਹੋਈ ਹੈ? ਕੋਈ ਮੁੰਡਿਆਂ ਨੇ ਜਾ ਕੇ ਕੋਈ ਇਦਾਂ ਦਾ ਇੰਸੀਡੈਂਟ ਵਾਪਰਿਆ, ਬੇਅਦਬੀ, ਕੋਈ ਗੱਲ ਗੁਟਕਾ ਸਾਹਿਬ ਦੀ?
ਬੇਅਦਬੀ ਕੀਤੀ ਗਈ?
ਨਹੀਂ, ਕੋਈ ਨਹੀਂ। ਇਹ ਸਾਨੂੰ ਧਮਕੀਆਂ ਦਿੰਦੇ ਆ ਕਿ ਸਾਡੇ ਬੱਚੇ ਕੋਈ ਨਹੀਂ ਛੁੱਟਦਾ ਅਜੇ ਤੱਕ। ਇਹ ਮਾਲਾਂ ਵਾਲਾ ਕੋਈ ਬੰਦਾ ਉਹਨੂੰ ਉਹਦੇ ਕੋਲ ਸਾਨੂੰ ਤੇ ਕਿਸਾਨ ਯੂਨੀਅਨ ਉਹਦੇ ਕੋਲ ਸਾਨੂੰ ਧਮਕੀਆਂ ਦਿੰਦੇ ਇਹਨਾਂ ਨੂੰ ਕਿ ਇੱਦਾਂ ਕਿਸਾਨ ਯੂਨੀਅਨ ਦੇ ਬੰਦੇ ਅਸੀਂ।
ਉਹਨਾਂ ਦੀ ਧਮਕੀਆਂ ਆਉਂਦੀਆਂ ਸਾਨੂੰ ਕਿ ਅਸੀਂ ਕਿਸਾਨ ਯੂਨੀਅਨ ਦੇ ਬੰਦੇ ਸਾਡੇ ਕੋਲ।
ਉਹ ਤੁਹਾਡੇ ਕਹਿੰਦੇ ਤੁਸੀਂ ਤਾਂ ਨਸ਼ਾ ਵੇਚਦੇ ਹੋ।
ਨਹੀਂ ਨਸ਼ਾ ਵੇਚਦੇ, ਕੌਣ ਨਸ਼ਾ ਵੇਚਦੇ? ਸਾਡੇ ਕੋਲ ਕੋਈ ਨਸ਼ਾ ਵੇਚਦੇ?
ਕੋਈ ਨਹੀਂ ਯਾਰ, ਸਾਰਾ ਜਿਤਨਾ ਨਸ਼ਾ ਵੇਚਦਾ ਹੋਊਗਾ ਨਾ ਜ਼ਾਹਰ ਹੋ ਜਾਏਗਾ, ਪਤਾ ਲੱਗ ਜਾਏਗਾ।
ਅਸੀਂ ਤੇ ਆਪਣੀ ਰੋਟੀ ਮਿਹਨਤ ਕਰਕੇ ਖਾਂਦੇ, ਦਿਹਾੜੀ ਧੱਕੇ ਵਾਲੇ ਬੰਦੇ
ਕੋਈ ਗੱਲ
ਜਿਹੜੀ ਉਹਨਾਂ ਘਰ ਮਾਰਕੁੱਟ ਹੋਈ ਹੈ, ਕੱਪੜੇ ਕੁਪੜੇ ਪਾੜੇ, ਸ਼ੀਸ਼ੇ ਟੁੱਟੇ, ਉਹ ਕਿਹਨਾਂ ਵੱਲੋਂ ਕੀਤਾ ਗਿਆ ਜੀ?
ਸਾਡੇ। ਕੋਈ ਕੱਪੜੇ ਨਹੀਂ ਪਾਟੇ, ਕੋਈ ਨਹੀਂ ਆਇਆ ਸਾਡੇ ਮੁੰਡੇ ਇੱਥੇ, ਕੋਈ ਨਹੀਂ ਆਇਆ ਸਾਡੇ ਕੋਲ।
ਕੋਈ ਸਰ ਕਹੇ ਕੱਪੜਾ ਨਹੀਂ ਪਾਟਾ।
ਕੀ ਮੰਗ ਕਰਦੇ ਜੀ?
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ?
ਜੱਸੂ ਦੇ ਪਹਿਲਾਂ ਵੀ ਕੋਈ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ?
ਸਾਨੂੰ ਇਹ ਬਸ ਕਿ ਸਾਡੇ ਬੱਚਿਆਂ ਨੂੰ ਧਮਕੀਆਂ ਦਿੰਦੇ ਆ।
ਸਾਡੇ ਬੱਚਿਆਂ ਨੂੰ ਰੌਲਾ ਪਾਉਂਦੇ, ਗਾਲਾਂ ਕੱਢਦੇ ਗੰਦੀਆਂ ਇਹ।
ਸੂਚਨਾ ਮਿਲਣ ਤੇ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਸੀ ਤੇ ਇਸ ਮੌਕੇ ਤੇ ਚੌਂਕੀ ਇੰਚਾਰਜ ਰਿਸ਼ਪਾਲ ਸਿੰਘ ਨੇ ਦੱਸਿਆ ਕਿ ਦੋਨਾਂ ਧਿਰਾਂ ਦੇ ਵੱਲੋਂ ਦਰਖਾਸਤਾਂ ਪੁੱਜੀਆਂ ਨੇ ਤੇ ਪੜਤਾਲ ਕਰਨ ਉਪਰੰਤ ਬਣਦੀ ਕਾਰਵਾਈ ਕੀਤੀ ਜਾਵੇਗੀ।
ਇੱਕ ਜਸਵੀਰ ਕੌਰ ਨੇ ਇਹਨਾਂ ਦੇ ਖਿਲਾਫ ਦਿੱਤੀ ਹੈ ਵਿਕਰਮ ਸਿੰਘ ਦੇ, ਤੇ ਇੱਕ ਮਨਪ੍ਰੀਤ ਕੌਰ ਦੇ, ਇਹਨਾਂ ਉਹਨਾਂ ਦੇ ਖਿਲਾਫ ਦਿੱਤੀ ਹੈ। ਤੇ ਆ ਕੇ ਵੇਖਿਆ ਮੌਕਾ, ਉਧਰ ਵੀ ਚੱਲੇ।
ਕੀ ਦੱਸਿਆ ਕੀ ਇਹਨਾਂ ਨੇ ਆ ਨਿਸ਼ਾਨ ਸਿੰਘ ਨੇ ਕੀ ਦੱਸਿਆ ਵਾ ਝਗੜੇ ਦੇ ਕਾਰਨ ਕੀ ਆ?
ਕੀ ਮਾਮਲਾ ਕੀ, ਕਿਉਂ ਉਹਨਾਂ ਦਾ ਝਗੜਾ ਆ? ਪਰਿਵਾਰ ਵਾਲਿਆਂ ਨੇ ਕੀ ਕਿਹਾ?
ਪਰਿਵਾਰ ਵੱਲੋਂ ਕਹਿ ਰਹੇ ਆ ਸ਼ੀਸ਼ਾ ਟੁੱਟੇ ਆ, ਬਾਹਰੋਂ ਬੰਦੇ ਮੰਗਾ ਕੇ ਸ਼ੀਸ਼ੇ ਸ਼ਾਸ਼ੇ ਤੋੜੇ।
ਸਰ, ਜਿਹੜੀ ਨਸ਼ੇ ਦੀ ਗੱਲ ਚੱਲ ਰਹੀ ਹੈ ਕਿ ਮਾਲ ਪਿੰਡ ਤੋਂ ਇੱਕ ਲੜਕਾ ਆ ਕੇ ਇੱਥੇ
ਉਹ ਬੰਦੇ ਬਾਹਰੇ ਆਏ ਆ।
ਹਾਂ,
ਸਪਲਾਈ ਕਰਦਾ ਵਾ, ਕੋਈ ਉਹਨਾਂ ਦਾ ਰਿਲੇਟਿਵ ਦੱਸਿਆ ਜਾ ਰਿਹਾ, ਉਹਦੇ ਵੱਲੋਂ ਹੀ ਇਹ ਪੰਜ ਸੱਤ ਜਿਹੜੇ ਆ ਅਣਪਛਾਤੇ ਨੌਜਵਾਨ ਲਿਆਂਦੇ ਜਾਂਦੇ ਆ, ਇਹਦੇ ਬਾਰੇ ਕੀ ਕਹਿਣਾ?
ਅੱਜ ਤੱਕ ਨਹੀਂ ਇਹਨਾਂ ਦੱਸਿਆ। ਅੱਜ ਝਗੜਾ ਹੋਇਆ ਤਾਂ ਅੱਜ ਗੱਲ ਕੀਤੀ, ਕਦੇ ਨਹੀਂ ਇਹੋ ਜਿਹੀ ਗੱਲ ਆਈ ਸਾਹਮਣੇ, ਨਾ ਇਹਨਾਂ ਕੀਤੀ।
ਤਾਂ ਉਹਨਾਂ ਵੱਲੋਂ ਵੀ ਦਰਖਾਸਤ ਸੀ, ਦੂਜੀ ਪਾਰਟੀ ਵੱਲੋਂ ਵੀ ਆਈ ਹੈ।
ਦੋਨਾਂ ਵੱਲੋਂ ਦਰਖਾਸਤਾਂ।
ਉਹ ਕੀ ਦੱਸਿਆ ਉਹਨਾਂ ਦਾ ਵੀ ਝਗੜਾ?
ਉਹ ਕਹਿੰਦਾ ਸਾਨੂੰ ਕੁੱਟਿਆ ਮਾਰਿਆ ਘਰ, ਜਨਾਨੀ ਕਹਿੰਦੀ ਮੈਨੂੰ ਇਹ ਆ ਕੀਤੇ ਆ।
ਅੱਛਾ, ਉਹ ਪਰਿਵਾਰ ਕਹਿੰਦੇ ਵੀ ਤੁਹਾਡੇ ਘਰੇ ਆ ਗਏ, ਕੁੜੀਆਂ ਦੇ ਕੱਪੜੇ ਕੁੱਪੜੇ ਪਾੜ ਗਏ।
ਹਾਂ, ਅਜੇ ਉੱਥੇ ਚੱਲਿਆ ਮੈਂ ਮੌਕਾ ਵੇਖਣ, ਉੱਥੇ ਵੇਖ ਕੇ ਮੌਕਾ ਪਤਾ ਲੱਗੂ ਕੀ ਗੱਲ ਆ।
ਮੌਕਾ ਵੇਖ ਕੇ ਕੀ ਉਹ ਕਰੋਗੇ ਤੁਸੀਂ?
ਮਿਲੀ ਜਾਣਕਾਰੀ ਦੇ ਮੁਤਾਬਿਕ ਹਮਲਾਵਰਾਂ ਨੇ ਘਰ ਦੀਆਂ ਕੰਧਾਂ ਟੱਪ ਕੇ ਇੱਟਾਂ ਰੋੜੇ ਮਾਰੇ ਨੇ ਤੇ ਜਿਸ ਦੇ ਨਾਲ ਨੌਜਵਾਨ ਵਿਕਰਮਜੀਤ ਸਿੰਘ ਜ਼ਖਮੀ ਹੋ ਗਿਆ। ਇੰਨਾ ਹੀ ਨਹੀਂ, ਘਰ ਦੇ ਵਿੱਚ ਮੌਜੂਦ ਲੜਕੀਆਂ ਦੇ ਨਾਲ ਵੀ ਬਦਸਲੂਕੀ ਕੀਤੀ ਗਈ ਹੈ ਤੇ ਹੁਣ ਪੀੜਤ ਪਰਿਵਾਰ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰ ਰਿਹਾ ਹੈ। Bureau report, Jagbani TV.